ਕਹਿ ਤਾਂ ਬਹੁਤ ਕੁਝ ਜਾਂਦੇ ਨੇ ਪਰ ਕਰਦੇ ਕੁਝ ਨਹੀਂ ਹੈਗੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਰਪਸ਼ਨ ਹਰ ਇੱਕ ਚੀਜ਼ ਸਾਰੇ ਪਾਸੇ ਹੈ, ਜਿੱਥੋਂ ਮਰਜ਼ੀ ਚਲੇ ਜਾਓ ਹਰ ਇੱਕ ਪਾਸੇ ਹੀ ਕੁਝ ਦਿਖਦਾ ਕਿ ਵਿਕਾਸ ਤਾਂ ਹਾਲੇ ਪ੍ਰੋਪਰ ਦਿਖ ਨਹੀਂ ਰਿਹਾ ਕਿਤੇ ਵੀ।
ਸਰਕਾਰ ਨਸ਼ਾ ਵਿਕਾਈ ਜਾ ਰਹੀ ਸ਼ਰੇਆਮ, ਨਸ਼ਿਆਂ ਦੇ ਮੁੰਡੇ ਲਾਈ ਜਾ ਰਹੀ ਵੀ।
ਸਾਰੀ ਇਦਾਂ ਦੇ ਨੇ, ਇੱਕੋ ਥਾਲੀ ਦੇ ਚੱਟੇ ਵੱਟੇ ਨੇ ਸਾਰੇ।
ਬਾਈ ਜੀ, ਇਹ ਤਾਂ ਗੱਲ ਇਹ ਹੈ ਵੀ ਜੇ ਤਾਂ ਇਹਨਾਂ ਕੰਨੀ ਆ ਕੇ ਖੜ੍ਹ ਜਾਓ ਤਾਂ ਵਿਕਾਸ ਆ, ਜੇ ਅਸੀਂ ਇੱਧਰਲੇ ਪਾਸੇ ਖੜ੍ਹ ਜਾਓ ਤਾਂ ਤੁਹਾਡਾ ਸੱਤਿਆਨਾਸ਼ ਆ। ਠੀਕ ਹੈ ਨੀ? ਆਹ ਵਿਕਾਸ ਆ ਇਹਨਾਂ ਦਾ।
ਕੀ ਕਹਿੰਦੀ ਜਨਤਾ ਪ੍ਰੋਗਰਾਮ ਦੇ ਤਹਿਤ ਲਗਾਤਾਰ ਪਿੰਡਾਂ, ਸ਼ਹਿਰਾਂ ਤੇ ਉਸ ਬੱਸਾਂ ਦੇ ਵਿੱਚ ਜਾ ਰਹੇ ਆ ਜਿੱਥੇ ਕਿ ਆਮ ਲੋਕ ਵਸਦੇ ਨੇ, ਆਮ ਲੋਕ ਸਫ਼ਰ ਕਰਦੇ ਨੇ। ਅਤੇ ਇਸ ਵਕਤ ਖੰਨਾ ਦੇ ਵਿੱਚ ਮੌਜੂਦ ਆ ਲੋਕਾਂ ਦੇ ਸੁਝਾਅ ਲੈਣ ਦੇ ਲਈ ਕਿ 2024 ਦੇ ਇਲੈਕਸ਼ਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਨੇ ਤੇ 2024 ਤੋਂ ਪਹਿਲਾਂ ਜੋ ਸਰਕਾਰ ਸੀ ਉਸ ਦਾ ਰਵੱਈਆ ਕਿਸ ਤਰੀਕੇ ਦਾ ਰਿਹਾ। ਗੱਲਬਾਤ ਸ਼ੁਰੂ ਕਰਦੇ ਆ। ਅਸੀਂ ਇੱਕ ਦੁਕਾਨ ਦੇ ਵਿੱਚ ਮੌਜੂਦ ਆ। ਭਾਜੀ, ਕੀ ਨਾਮ ਹੈ ਜੀ ਆਪਣਾ?
ਕਰਨ।
ਬਾਈ, 2024 ਦੇ ਇਲੈਕਸ਼ਨ ਆ ਰਿਹਾ, ਬਹੁਤ ਸਾਰੇ ਲੋਕਾਂ ਦੀ ਉਮੀਦਾਂ ਹੁੰਦੀਆਂ ਸਰਕਾਰਾਂ ਨੂੰ ਲੈ ਕੇ, ਤੁਹਾਡੀ ਕੀ ਉਮੀਦ ਆ ਭਾਜੀ?
ਗੌਰ ਵਿਕਾਸ ਹੋਣਾ ਚਾਹੀਦਾ ਅੱਛਾ ਬਸ, ਤੇ ਸਰਕਾਰ ਵਧੀਆ ਆਉਣੀ ਚਾਹੀਦੀ ਹੈ।
ਤੁਸੀਂ ਜਿਵੇਂ ਕੰਮ ਤੁਹਾਡਾ ਓਵਰਆਲ ਸਾਰਾ ਹੀ ਹੈ ਮਨਿਆਰੀ ਦਾ, ਹਨਾ? ਮਨਿਆਰੀ ਦੀ ਦੁਕਾਨ ਦੇ ਵਿੱਚ ਆਮ ਤੌਰ ਤੇ ਇਹ ਹੁੰਦਾ ਕਿ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ। ਤੁਹਾਡਾ ਕੀ ਇਸ ਨੂੰ ਲੈ ਕੇ, GST ਨੂੰ ਲੈ ਕੇ ਜਾਂ ਹੋਰ ਕਿਸੇ ਨੂੰ ਚੀਜ਼ ਨੂੰ ਲੈ ਕੇ ਕੀ ਕਹਿਣਾ?
GST ਦੇ ਵਿੱਚ ਥੋੜ੍ਹਾ ਜਿਹਾ ਕੁਛ ਘੱਟ ਹੋਣਾ ਚਾਹੀਦਾ।
ਤੁਹਾਡਾ ਕੀ ਨਾਮ ਹੈ ਭਾਜੀ?
ਮੇਰਾ ਨਾਮ ਦੀਪਕ ਹੈ ਜੀ।
ਭਾਜੀ, ਜਿਵੇਂ ਅੱਜ ਖੰਨਾ ਦੇ ਵਿੱਚ ਮੌਜੂਦ ਆ, ਹਨਾ, ਉਮੀਦਵਾਰ ਆਉਂਦੇ ਆ, ਵਾਅਦੇ ਕਰਕੇ ਜਾਂਦੇ ਆ, ਹੱਥ ਜੋੜ ਕੇ ਵਾਅਦੇ ਕਰਕੇ ਜਾਂਦੇ ਆ।
ਹਾਂਜੀ, ਹਾਂਜੀ, ਬਿਲਕੁਲ ਜੀ।
2024 ਤੋਂ ਪਹਿਲਾਂ ਵੀ ਇਹੀ ਵੇਖਿਆ ਹੋਊਗਾ, 2019 ਦੇ ਜਿਹੜੇ ਇਲੈਕਸ਼ਨ ਸੀਗੇ, ਤੁਹਾਡੇ ਸਰਕਾਰ ਦਾ ਰਵੱਈਆ ਕਿਵੇਂ ਦਾ ਲੱਗਿਆ ਤੇ ਹੁਣ ਨਵੀਂ ਸਰਕਾਰ ਤੋਂ ਕੀ ਉਮੀਦ ਆ ਜੋ ਬਣੂਗੀ 2024 ਤੋਂ ਬਾਅਦ?
ਜਿਹੜਾ ਕੁਝ ਨਹੀਂ ਹੋਇਆ ਮਤਲਬ ਕਿ ਉਹ ਵਿਕਾਸ ਕਰਨ, ਕਹਿ ਤਾਂ ਬਹੁਤ ਕੁਝ ਜਾਂਦੇ ਨੇ ਪਰ ਕਰਦੇ ਕੁਝ ਨਹੀਂ ਹੈਗੇ।
ਹੂੰ ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਕਰਪਸ਼ਨ ਹਰ ਇੱਕ ਚੀਜ਼ ਸਾਰੇ ਪਾਸੇ ਹੈ, ਜਿੱਥੋਂ ਮਰਜ਼ੀ ਚਲੇ ਜਾਓ ਹਰ ਇੱਕ ਪਾਸੇ ਹੀ ਕੁਝ ਦਿਖਦਾ ਕਿ ਵਿਕਾਸ ਤਾਂ ਹਾਲੇ ਪ੍ਰੋਪਰ ਦਿਖ ਨਹੀਂ ਰਿਹਾ ਕਿਤੇ ਵੀ।
ਹੂੰ ਹੂੰ ਕਿਤੇ ਵੀ। ਸਰਕਾਰ ਦੀ ਕਾਰਗੁਜ਼ਾਰੀ ਨੰਬਰ ਕਿੰਨੇ ਦਊ ਕੇਂਦਰ ਸਰਕਾਰ, 10 ਦੇ ਵਿੱਚੋਂ ਦੇਣੇ ਪੈਣ ਤਾਂ ਭਾਈ?
10 ਦੇ ਵਿੱਚੋਂ ਆਪਾਂ ਦੇ ਦਾਂਗੇ 3-4 ਨੰਬਰ ਜੀ।
3-4 ਨੰਬਰ, ਠੀਕ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ।
ਆ ਸੁਝਾਅ ਲੈ ਰਹੇ ਹਾਂ ਲੋਕਾਂ ਦੇ, ਆਮ ਲੋਕਾਂ ਦੇ, ਗੱਲਬਾਤ ਜਾਰੀ ਰੱਖਦੇ ਹਾਂ, ਹੋਰ ਲੋਕਾਂ ਦੇ ਨਾਲ ਕਰਦੇ ਹਾਂ ਜੋ ਇੱਥੇ ਦੁਕਾਨਾਂ ਦੇ ਵਿੱਚ ਕਿਤੇ ਨਾ ਕਿਤੇ ਵਸਦੇ ਨੇ। ਭਾਜੀ, ਕੀ ਨਾਮ ਹੈ ਭਾਜੀ ਆਪਣਾ?
ਯੋਗੇਸ਼ ਮੱਕੜ।
ਭਾਈ, 2024 ਦੀ ਚੋਣਾਂ ਆ ਰਹੀਆਂ ਗੀਆਂ, ਬਹੁਤ ਸਾਰੇ ਵਾਅਦੇ ਕਰ ਰਹੀਆਂ ਸਰਕਾਰਾਂ। ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਲੱਗਿਆ, ਨਵੀਂ ਸਰਕਾਰ ਤੋਂ ਕੀ ਉਮੀਦ ਹੈ?
ਨਵੀਂ ਸਰਕਾਰ ਤੋਂ ਇਹ ਉਮੀਦ ਹੈ ਵੀ ਕੰਮ ਕਰਨ ਵੱਧ ਤੋਂ ਵੱਧ, ਵਧੀਆ ਤੋਂ ਵਧੀਆ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਨੇ ਚਾਹੀਦੇ ਨੇ।
ਪਹਿਲਾਂ ਕੀ ਉਮੀਦਾਂ ਸੀ?
ਉਮੀਦ ਤਾਂ ਹਰ ਵਾਰੀ ਸਰਕਾਰ ਤੋਂ ਇਹੀ ਹੁੰਦੀ ਹੈ, ਪਰ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ ਹੈਗੀਆਂ। ਕੰਮ ਕਰਨ ਬੰਦੋ ਜਿੱਤ ਜਾਂਦੇ ਆ, ਉਦੋਂ ਬਾਅਦ ਫਿਰ ਮੁੜ ਕੇ ਮਿਲਦੇ ਨਹੀਂ ਹੈਗੇ, ਨਾ ਕੰਮ ਕਰਦੇ ਨੇ।
ਠੀਕ ਹੈ। ਤੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਨੰਬਰ ਕਿੰਨੇ ਦੋਗੇ? 10 ਤੋਂ ਦੇਣੇ ਪਏ, ਕੇਂਦਰ ਸਰਕਾਰ ਦੀ ਚੋਣ ਹੁਣ।
ਕੇਂਦਰ ਸਰਕਾਰ ਦੀ ਚੋਣ, ਕੇਂਦਰ ਸਰਕਾਰ ਦੀਆਂ 10 ਚੋਂ 10 ਨੰਬਰ ਹੈ।
10 ਤੋਂ 10 ਨੰਬਰ, ਠੀਕ ਹੈ ਭਾਜੀ।
ਹਾਂ, ਕੇਂਦਰ ਸਰਕਾਰ ਦੇ।
ਵਧੀਆ ਸੁਝਾਅ ਮਿਲ ਰਹੇ ਨੇ, ਲਗਾਤਾਰ ਗੱਲਬਾਤ ਕਰ ਲੈਂਦੇ ਆ ਜੋ ਇੱਥੇ ਮੌਜੂਦ ਨੇ, ਬਾਹਰ ਨਿਕਲ ਕੇ ਦੇਖ ਲੈਂਦੇ ਹਾਂ ਜੋ ਆਮ ਲੋਕਾਂ ਦੀ ਆਮ ਦੁਕਾਨਾਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਜੀ ਆਪਣਾ?
ਅਮਰਜੀਤ ਸਿੰਘ।
ਇੱਥੋਂ ਦੇ ਵਸਨੀਕ, ਖੰਨੇ ਦੇ ਹੀ?
ਹਾਂਜੀ।
ਹੁਣ 2024 ਦੀ ਚੋਣਾਂ ਆ ਰਹੀਆਂ, ਬਹੁਤ ਸਾਰੀ ਸਰਗਰਮੀਆਂ ਵੱਧ ਗਈਆਂ ਹੋਣੀਆਂ। ਕਿਵੇਂ ਵੇਖ ਰਹੇ ਹੋ ਨਵੀਂ ਸਰਕਾਰ ਤੋਂ ਕੀ ਉਮੀਦ ਆ ਤੇ ਪਹਿਲਾਂ ਜੋ ਸਰਕਾਰ ਸੀ ਕੀ ਕਮੀਆਂ ਪੇਸ਼ੀਆਂ ਰਹੀਆਂ ਉਹਦੇ ਵਿੱਚ?
ਉਹ ਜੋ ਪਹਿਲੇ ਵਾਲਿਆਂ ਨੇ ਕਰਿਆ ਹੁਣ ਕਰ ਜਾਣਗੇ ਜੀ, ਜੋ ਅੱਜ ਤੱਕ ਹੁੰਦਾ ਆਇਆ ਉਹੀ ਅਗਲੇ ਵਾਲੇ ਕਰ ਜਾਣਗੇ ਜਿਹੜੇ ਆਣਗੇ।
ਠੀਕ ਹੈ। ਤੁਹਾਡੀ ਕੀ ਮੰਗ ਹੈ ਕਿ ਕਿਸ ਚੀਜ਼ 'ਚ ਸਸਤੀ ਹੋਣੀ ਚਾਹੀਦੀ ਹੈ, ਮਹਿੰਗੀ ਹੋਣੀ, ਤੁਹਾਡੀ ਕੀ ਮੰਗ ਹੈ?
ਅਮਨ ਕਾਨੂੰਨ ਹੈ ਜੀ, ਬਸ ਇਹੀ ਸ਼ਾਂਤੀ ਰਹਿਣੀ ਚਾਹੀਦੀ ਆ। ਜਿਹੜੀ ਗੈਂਗਸਟਰ ਬਾਹਰ ਖਤਮ ਹੋਣਾ ਚਾਹੀਦਾ ਜਿਹੜਾ ਵੱਧ ਰਿਹਾ Punjab 'ਚ, ਬਸ।
ਇਹਨੂੰ ਘੱਟ ਹੋਣਾ ਚਾਹੀਦਾ। ਠੀਕ ਹੈ, ਠੀਕ। ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਬਾਜ਼ਾਰ ਦੇ ਵਿੱਚ ਮੌਜੂਦ ਹਾਂ। ਭਾਜੀ ਹੋਰਾਂ ਦੀ ਇੱਕ ਭਾਂਡੇ ਦੀ ਦੁਕਾਨ ਆ, ਬੜੀ ਸੁੰਦਰ ਭਾਂਡੇ ਦੀ ਭਾਜੀ ਹੋਰਾਂ ਦੀ ਦੁਕਾਨ। ਭਾਜੀ ਕੀ ਨਾਮ ਹੈ ਜੀ ਆਪਣਾ?
ਮੇਰਾ ਸੋਨੂ ਚੱਢਾ ਹੈ ਜੀ।
ਬੜੀ ਸੋਹਣੀ ਦੁਕਾਨ ਆ ਤੁਹਾਡੀ ਤਾਂ ਪਹਿਲਾਂ ਤਾਂ।
ਹਾਂਜੀ, thank you ਜੀ।
ਭਾਜੀ 2024 ਦੀ ਚੋਣ ਆ ਰਹੀ ਹੈ ਹਨਾ, ਬਹੁਤ ਸਾਰੇ ਕੈਂਡੀਡੇਟਸ ਆ ਵਾਅਦੇ ਕਰ ਰਹੇ ਆ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਅਕਾਲੀ ਦਲ, ਸਾਰੇ ਹੈਗੇ ਆ ਨਾ ਕੈਂਡੀਡੇਟ ਮੈਦਾਨ ਦੇ ਵਿੱਚ ਨੇ। ਤੇ ਪਹਿਲਾਂ ਦੀ ਸਰਕਾਰ ਦੇ ਵਿੱਚ ਕੀ ਕਮੀਆਂ ਸੀਗੀਆਂ, ਕੀ ਚੰਗਾ ਲੱਗਿਆ ਤੇ ਹੁਣ ਅਗਲੀ ਤੋਂ ਕੀ ਉਮੀਦ ਆ ਭਾਜੀ?
ਕਮੀਆਂ ਤਾਂ ਕੋਈ ਨਾ ਕੋਈ ਚੱਲਦੀ ਰਹਿੰਦੀ ਹੈ, ਤਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ ਵੀ ਕੀ ਬੈਸਟ ਕਰ ਸਕਦੇ ਨੇ।
ਹੂੰ ਹੂੰ ਹੂੰ
ਵਾਅਦੇ ਕਰ ਦਿੰਦੇ ਆ, ਪੂਰੇ ਉਤਰਦੇ ਨਹੀਂ ਗੇ।
ਹੂੰ
ਕਹਿ ਦਿੰਦੇ ਲੋਕਾਂ ਨੂੰ ਵੀ ਆਹ ਕਰਾਂਗੇ, ਉਹ ਕਰਾਂਗੇ।
ਹੂੰ
ਜੇ ਆਪਣੇ ਵਾਅਦੇ ਪੂਰੇ ਕਰ ਦੇਣ, ਨਾ ਇਹਨਾਂ ਨੂੰ ਰੈਲੀਆਂ ਕੱਢਣ ਦੀ ਲੋੜ ਪਵੇ, ਨਾ ਇਹਨਾਂ ਨੂੰ ਘਰ ਘਰ ਜਾ ਕੇ ਵੋਟਾਂ ਮੰਗਣ ਦੀ ਲੋੜ ਪਵੇ।
ਹੂੰ ਬਿਲਕੁਲ। ਹੂੰ
ਆਪਣੇ ਜੋ ਵਾਅਦੇ ਕਰਦੇ ਆ, ਵਾਅਦੇ ਪੂਰੇ ਕਰਨ, ਹੈ ਨਾ।
ਹੂੰ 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 ਆਮ ਵੋਟਰ, ਆਮ ਦੁਕਾਨਦਾਰ, ਜਿਵੇਂ ਤੁਸੀਂ ਭਾਂਡੇ ਦੀ ਦੁਕਾਨ ਆ, ਕੀ ਉਮੀਦ ਕਰ ਰਹੇ ਹੋ ਵੀ ਸਰਕਾਰ ਇਹ ਚੀਜ਼ਾਂ 'ਚ ਕਮੀ ਪੇਸ਼ੀ ਦੂਰ ਕਰੇ, ਸਾਡੇ ਕੰਮ 'ਚ ਰੁਕਾਵਟਾਂ ਹੁੰਦੀਆਂ, ਤੁਹਾਡੇ ਕੋਲ?
ਰੁਕਾਵਟਾਂ ਹੁਣ ਦੇਖੋ ਜੀ, ਛੋਟੇ ਛੋਟੇ ਤੋਂ ਲੈ ਕੇ ਵੱਡੇ ਵੱਡੇ ਤੱਕ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਹੈ, ਪਤਾ ਸਭ ਨੂੰ ਹੁੰਦਾ।
ਹੂੰ ਹੂੰ ਹੂੰ
ਇਹ ਤਾਂ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ।
ਸਰਕਾਰ ਨੂੰ ਦੇਖਣਾ ਚਾਹੀਦਾ। ਕਾਰਗੁਜ਼ਾਰੀ ਨੰਬਰ ਕਿੰਨੇ ਦਵੋਗੇ, 10 ਚੋਂ ਦੇਣੇ ਚਾਹੀਦਾ ਸਰਕਾਰ ਨੂੰ?
ਕਿਹਨੂੰ? ਕਾਰਗੁਜ਼ਾਰੀ ਸਰਕਾਰ ਨੂੰ? ਸਰਕਾਰ ਨੂੰ ਤਾਂ 10 ਚੋਂ 5 ਨੰਬਰ ਦੇਵਾਂਗਾ।
10 ਚੋਂ 5। ਵੀਰ ਇੱਕ ਹੋਰ ਮੌਜੂਦ ਆ, ਬਾਈ ਹੋਰਾਂ ਨਾਲ ਗੱਲਬਾਤ। ਕੀ ਨਾਮ ਆ ਭਾਜੀ?
ਰੋਹਿਤ।
ਇੱਥੋਂ ਦੇ ਰਹਿਣ ਵਾਲੇ?
ਹਾਂਜੀ।
2024 ਦੀ ਚੋਣ ਆ ਰਹੀ ਹੈ, ਸਰਕਾਰ ਤੋਂ ਕੀ ਉਮੀਦ ਆ ਬਾਈ ਹੁਣ?
ਸਰਕਾਰ ਨਸ਼ਾ ਵਿਕਾਈ ਜਾ ਰਹੀ ਸ਼ਰੇਆਮ, ਨਸ਼ਿਆਂ ਤੇ ਮੁੰਡੇ ਲਾਈ ਜਾ ਰਹੀ ਵੀ।
ਹਾਂ, ਅੱਛਾ।
ਸਰਕਾਰ ਨੂੰ ਹੁਣ ਕੀ ਚਾਹੀਦਾ ਵਾ?
ਹੂੰ ਹੂੰ
ਪੈਸੇ ਭਾਲੀ ਜਾ ਰਹੀ ਸਰਕਾਰ। ਇੰਨਾ ਨਹੀਂ ਪਤਾ ਸ਼ਰੇਆਮ ਟੀਕੇ ਲਾਈ ਜਾ ਰਹੇ ਏਡੇ ਏਡੇ ਜਵਾਕ, ਦੇਖ ਲਓ।
ਹੂੰ ਘਟਣਾ ਚਾਹੀਦਾ।
ਹਾਂਜੀ।
ਤੇ ਰੁਜ਼ਗਾਰ ਪ੍ਰਤੀ ਕਿਵੇਂ ਦਾ ਦੇਖ ਰਹੇ ਹੋ ਸਰਕਾਰ?
ਪਹਿਲਾਂ ਤਾਂ ਠੀਕ ਸੀ, ਹੁਣ ਤਾਂ ਦੁਨੀਆ ਬਦਲ ਬਦਲ ਗਈ।
ਬਦਲ ਗਈ ਹੈ। ਠੀਕ, ਗੱਲਬਾਤ ਹੋਰਾਂ ਨਾਲ ਕਰ ਲੈਂਦੇ ਆ।
ਹਾਂਜੀ, ਠੀਕ ਹੈ ਜੀ।
ਬਾਜ਼ਾਰ ਦੇ ਵਿੱਚ ਆ, ਖੰਨਾ ਦਾ ਬਾਜ਼ਾਰ ਬਹੁਤ ਕਾਫੀ ਵੱਡਾ ਅਤੇ ਕਾਫੀ ਮਸ਼ਹੂਰ ਬਾਜ਼ਾਰ ਆ। ਬਹੁਤ ਸਾਰੇ ਲੋਕ ਬਾਹਰੋਂ ਇੱਥੇ ਆ ਕੇ ਸਮਾਨ ਦੀ ਖਰੀਦ ਕਰਦੇ ਨੇ। ਗੱਲਬਾਤ ਕਰ ਲੈਂਦੇ ਆ ਜੋ ਇੱਥੇ ਮੌਜੂਦ ਨੇ ਲੋਕ। ਭਾਜੀ ਇੱਕ ਨੇ ਘੜੀਆਂ ਦੀ ਦੁਕਾਨ ਆ, ਬੜੀ ਸੋਹਣੀ ਦੁਕਾਨ ਆ। ਭਾਜੀ ਕੀ ਨਾਮ ਹੈ ਜੀ ਆਪਣਾ?
ਮੇਰਾ ਜਸਜੋਤ ਹੈਗਾ ਵੀਰੇ।
ਆ ਦੁਕਾਨ ਆਪਣੀ ਆ ਭਾਜੀ?
ਹਾਂਜੀ ਵੀਰੇ।
ਬੜੀ ਸੋਹਣੀ ਦੁਕਾਨ ਆ ਪਹਿਲਾਂ ਤਾਂ।
Thank you ਜੀ।
24 ਦੀ ਚੋਣ ਆ ਰਹੀ ਹੈ ਭਾਜੀ ਹਨਾ, ਬਹੁਤ ਸਾਰੇ ਲੋਕ ਸੁਝਾਅ ਦੇ ਰਹੇ ਆ, ਕਹਿੰਦੇ ਉਮੀਦਵਾਰ ਆਉਂਦੇ ਆ, ਵੋਟਾਂ ਲੈ ਜਾਂਦੇ, ਕੰਮ ਨਹੀਂ ਹੁੰਦੇ। ਤੁਹਾਡੇ ਕੀ ਵਿਚਾਰ ਨੇ ਭਾਜੀ ਸਰਕਾਰ ਦੇ ਇਸ ਰਵੱਈਏ ਤੇ?
ਜੋ ਹੈਗਾ ਉਹ ਚੱਲਦਾ ਹੀ ਰਹਿਣਾ, ਇੱਦਾਂ ਹੀ ਰਹਿਣਾ, ਕੋਈ ਚੇਂਜ ਤਾਂ ਹੋਣਾ ਨਹੀਂ ਗਾ।
ਉਮੀਦ ਕੀ ਕਰ ਰਹੇ ਹੋ ਨਵੀਂ ਸਰਕਾਰ ਤੋਂ, ਜੋ ਨਵੀਂ ਬਣ ਕੇ ਆਵੇਗੀ, ਕੀ ਉਮੀਦ ਹੈ?
ਇਹੀ ਬਸ ਕਮਰਸ਼ੀਅਲ ਸੈਕਟਰ ਲਿਆਇਆ ਜਾਵੇ, ਇਹੀ ਕਹਾਂਗੇ।
Commercial sector.
ਹਾਂਜੀ।
ਹੋਰ ਤੁਸੀਂ ਚਾਹੋਗੇ?
ਇਹ ਹੈ ਕਿ ਤਾਂ ਇੱਕ ਆਹ ਜਿਹੜਾ ਪੁਲ ਬਣਨਾ ਹੈਗਾ ਉਹ ਵੀ ਬਣੇ।
ਉਹ ਵੀ ਬਣੇ। ਤੇ 10 ਦੇ ਵਿੱਚੋਂ ਕਿੰਨੇ ਨੰਬਰ ਦੋਗੇ ਸਰਕਾਰ ਦੀ ਕਾਰਗੁਜ਼ਾਰੀ?
7 ਕੁ ਦੇ ਦਿੰਦੇ।
7। ਠੀਕ ਹੈ ਜੀ, ਠੀਕ ਹੈ। ਭਾਈ ਤੁਹਾਡਾ ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਖੰਨਾ ਦਾ ਰਹਿਣ ਵਾਲੇ?
ਹਾਂਜੀ, ਖੰਨਾ।
2024 ਦੀ ਚੋਣ ਆ ਰਹੀ ਹੈ, ਬਹੁਤ ਸਾਰੇ ਵਾਅਦੇ ਕਰ ਰਹੀ ਆ ਸਰਕਾਰਾਂ, ਲੋਕਾਂ ਦੇ ਵਿੱਚ ਵਿਚਰ ਰਹੀ ਹੈ, ਕਹਿੰਦੇ ਜਦੋਂ ਟਾਈਮ ਆਉਂਦਾ ਉਦੋਂ ਵਿਚਰਦੀ ਨੇ। ਹੁਣ ਤੁਹਾਡਾ ਕੀ ਸੁਝਾਅ ਹੈ ਇੱਥੇ?
ਇਹਦੇ ਬਾਅਦ ਚ ਹੀ ਪਤਾ ਲੱਗੂ ਹੁਣ ਕਿਹੜਾ ਵਾਅਦੇ ਤੇ ਕਰ ਜਾਂਦੇ, ਕੋਈ ਕਰੇਗਾ ਪੂਰੇ ਤਾਂ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੋ ਪਹਿਲਾਂ ਸਰਕਾਰ ਸੀ ਕਿਵੇਂ ਵਧੀਆ ਸੀਗੀ?
ਬਸ ਠੀਕ ਹੀ ਚੱਲੀ ਜਾਂਦੇ ਆ ਭਰਾਵਾ।
ਚੱਲੀ ਜਾਂਦੀ ਹੈ। ਠੀਕ ਹੈ। ਤਾਂ ਹਾਸੋਹੀਣੀ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਆਪਣੇ ਵਿਚਾਰ ਰੱਖੇ ਜਾਂਦੇ ਨੇ, ਜਿਸ ਦੇ ਵਿੱਚ ਬਸ ਠੀਕ ਹੀ ਦਾ ਕਹਿਣ ਦਾ ਮਤਲਬ ਕਹਿ ਸਕਦੇ ਕਿ ਬਹੁਤ ਕੁਝ ਗੱਲਾਂ ਕਹਿ ਦਿੱਤੀਆਂ। ਭਾਈ ਤੁਹਾਡਾ ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਇੱਥੋਂ ਦੇ ਖੰਨਾ ਦਾ ਵਸਨੀਕ ਭਾਜੀ?
ਨਹੀਂ ਨਹੀਂ ਭਾਜੀ, ਲੁਧਿਆਣੇ ਤੋਂ ਜੀ।
ਅੱਛਾ, ਲੁਧਿਆਣਾ ਤੋਂ ਆਏ ਆ। 2024 ਦੀ ਚੋਣ ਆ ਰਹੀ ਹੈ ਤੇ ਕੀ ਕਹਿਣਾ ਚਾਹੋਗੇ ਭਾਜੀ ਇਸ ਬਾਰੇ?
May the best person win ਭਾਜੀ, ਜੋ ਵਧੀਆ ਕੈਂਡੀਡੇਟ ਆ ਉਹੀ ਜਿੱਤੇ, ਸਾਰਿਆਂ ਦਾ ਭਲਾ ਕਰੇ। Thank you.
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਜ਼ਾਰ ਦੇ ਵਿੱਚ ਮੌਜੂਦਾ ਗੱਲਬਾਤ ਕਰ ਲੈਣ, ਭਾਜੀ ਬਾਹਰ ਹੀ ਖੜੇ ਆ, ਅੰਦਰ ਨਾ ਹੋ ਗੱਲਬਾਤ ਕਰੀ। ਕੀ ਨਾਮ ਹੈ ਭਾਜੀ?
ਮੇਰਾ ਇਸ਼ਪ੍ਰੀਤ।
ਇਸ਼ਪ੍ਰੀਤ, ਸੋਹਣੀ ਦੁਕਾਨ ਆ ਤੁਹਾਡੀ ਕਾਫੀ ਮੈਨੂੰ ਲੱਗਦਾ।
Thank you ਵੀਰੇ।
ਤੇ 24 ਦੀ ਚੋਣ ਆ ਰਹੀ ਹੈ ਭਾਜੀ, ਹਨਾ? ਬਹੁਤ ਸਾਰੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਬਹੁਤ ਸਾਰੀ ਉਮੀਦ ਦੁਕਾਨਦਾਰ ਨੂੰ, ਆਮ ਵਰਗ ਨੂੰ, ਸਾਰਿਆਂ ਨੂੰ ਹੁੰਦੀ ਹੈ। ਤੁਹਾਡੀ ਕੀ ਉਮੀਦ ਹੈ ਭਾਈ ਸਰਕਾਰ ਤੋਂ?
ਸਰਕਾਰ ਤੋਂ ਵੀਰੇ ਉਮੀਦਾਂ ਤਾਂ ਬਹੁਤ ਹੁੰਦੀਆਂ, ਪਰ ਖਰੀ ਉਤਰਦੀ ਨਹੀਂ ਸਰਕਾਰ, ਬਸ ਉਹੀ ਝੂਠੇ ਵਾਅਦੇ ਵਗੈਰਾ।
ਤੇ ਜੋ ਪਹਿਲਾਂ ਸਰਕਾਰ ਸੀ ਕੇਂਦਰ ਦੇ ਵਿੱਚ ਕਿਵੇਂ ਦੀ ਲੱਗੀ ਉਹ?
ਨਹੀਂ, ਮੋਦੀ ਸਰਕਾਰ ਤਾਂ ਕੋਈ ਖਾਸ ਹੈ ਨਹੀਂ ਨਾ, ਉਹਨੇ ਕੁਛ ਸਹੀ ਢੰਗ ਦਾ ਕੀਤਾ। ਸੋ ਝਾੜੂ ਵੀ ਇੱਦਾਂ, ਸਾਰੇ ਇੱਦਾਂ ਦੇ ਨੇ, ਇੱਕੋ ਥਾਲੀ 'ਚ ਚੱਟੇ ਵੱਟੇ ਨੇ ਸਾਰੇ।
ਠੀਕ ਠੀਕ। ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ ਜੋ ਬਾਜ਼ਾਰ ਦੇ ਵਿੱਚ ਮੌਜੂਦ ਨੇ, ਭੀੜਾ ਬਾਜ਼ਾਰ ਆ ਕਾਫੀ। ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ। 2024 ਦੀ ਚੋਣ ਆ ਰਹੀ ਆ, ਬਹੁਤ ਸਾਰੇ ਉਮੀਦਵਾਰ ਆ ਰਹੇ ਨੇ, ਵੋਟ ਮੰਗ ਰਹੇ ਆ, ਤੁਹਾਡੇ ਕੋਲ ਵੀ ਆਣਗੇ ਮੈਨੂੰ ਲੱਗਦਾ, ਸ਼ਾਇਦ ਕੁਛ ਆ ਵੀ ਗਏ ਹੋਣੇ ਆ। ਸਰਕਾਰ, ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਲੱਗਿਆ, ਨਵੀਂ ਸਰਕਾਰ ਤੋਂ ਕੀ ਉਮੀਦ ਹੈ?
ਪਿਛਲੀ ਸਾਰਾ ਠੀਕ ਹੈ, ਸਰਕਾਰ ਨੂੰ ਕਿਹੜਾ ਹੋਇਆ।
ਸਹੀ ਚੱਲ ਰਿਹਾ?
ਸਹੀ ਚੱਲ ਰਿਹਾ।
ਨਵੀਂ ਤੋਂ ਕੀ ਉਮੀਦ ਕਰ ਰਹੇ ਹੋ?
ਹਾਂਜੀ, ਸਰਕਾਰ ਤਾਂ ਜਿਵੇਂ ਕਹਿੰਦੇ ਕਰਨਾ ਤਾਂ ਉਹਨਾਂ ਦੀ ਮਰਜ਼ੀ ਹੈ, ਪਬਲਿਕ ਦੀ ਕਿਹੜਾ ਕੋਈ ਸੁਣਨੀ ਹੈ, ਜਿਹੜਾ ਉਹਨਾਂ ਦੇ ਮਨ 'ਚ ਆਉਣਾ ਕਰਨਾ ਤਾਂ ਉਹਨਾਂ ਨੇ ਉਹੀ ਹੈ।
ਉਹੀ ਕਰਨਾ।
ਆਹੋ, ਪਬਲਿਕ ਦੀ ਕਿਹੜਾ ਕਿਸੇ ਨੇ ਸੁਣਨੀ ਹੈ, ਇਹ ਤਾਂ ਵੋਟਾਂ ਵਾਲੇ ਲੱਗੇ ਸੁਣਦੇ ਨੇ, ਬਾਅਦ 'ਚ ਕਿਹੜਾ ਪੁੱਛਦਾ।
ਹੁਣ 24 ਦੀ ਚੋਣ ਆ ਰਹੀ ਹੈ, ਸਰਕਾਰ ਨੂੰ ਕਿੰਨੇ ਨੰਬਰ ਦੋਗੇ 10 ਦੇ ਵਿੱਚ ਦੇਣੇ ਚਾਹੀਦਾ?
ਕਿਹੜੀ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ।
ਕੇਂਦਰ ਸਰਕਾਰ ਤਾਂ ਠੀਕ ਕਰ ਰਹੀ ਹੈ।
ਕਿੰਨੇ ਨੰਬਰ ਹੋਣਗੇ ਤੁਹਾਡੇ?
ਅਸੀਂ ਤਾਂ ਪੂਰੇ ਦਾ ਪੂਰੇ ਹੀ ਦੇਵਾਂਗੇ।
ਪੂਰੇ ਦੇ ਪੂਰੇ ਦੇਵਾਂਗੇ।
ਹਾਂ, ਅਸੀਂ ਤਾਂ ਪੂਰੇ ਦੇ ਪੂਰੇ ਹੀ ਦੇਵਾਂਗੇ, ਕਿਹੜਾ ਕੋਈ ਗਲਤ ਕੰਮ ਕਰ ਰਿਹਾ, ਠੀਕ ਕਰ ਰਿਹਾ।
ਚਲੋ ਗੱਲਬਾਤ ਕਰ ਲੈਂਦੇ ਹਾਂ ਅੱਗੇ ਵੀ, ਅਗਲੀਆਂ ਜੋ ਦੁਕਾਨਾਂ ਨੇ ਉਹਨਾਂ ਦੇ ਵਿੱਚ ਜੋ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ ਹੋਰੀ ਵੀ ਬੈਠੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰੇਮ ਸਿੰਘ ਹੈ ਜੀ।
ਮੈਨੂੰ ਲੱਗਦਾ ਗਾਹਕ ਉਡੀਕ ਰਹੇ ਸੀਗੇ ਨਾ ਕੋਈ?
ਹਾਂਜੀ ਹਾਂਜੀ ਹਾਂਜੀ, ਗਾਹਕ ਕਹਿੰਦਾ ਜੀ ਬਹੁਤ ਬੁਰਾ ਹਾਲ ਹੈ, ਮੰਦਾ ਹਾਲ ਹੈ।
ਮੰਦਾ ਹਾਲ ਹੈ। ਚਲੋ ਰੱਬ ਮਿਹਰ ਕਰੂਗਾ, ਸਮਾਂ ਆਉਂਦਾ ਹੁੰਦਾ, ਹਰ ਕੋਈ ਸਮਾਂ ਆਉਂਦਾ ਹੁੰਦਾ।
ਹਾਂਜੀ,
ਤੇ ਹੁਣ 24 ਦੀ ਚੋਣ ਆ ਰਹੀ ਹੈ ਜੀ, ਬਹੁਤ ਸਾਰੇ ਵਾਅਦੇ ਕਰਕੇ ਜਾਂਦੀ ਹੈ ਸਰਕਾਰ, ਗਲੀਆਂ ਦੇ ਵਿੱਚ ਆਉਂਦੀ ਹੈ, ਤੁਹਾਨੂੰ ਇਹ ਚੀਜ਼ ਫ੍ਰੀ ਦੇਵਾਂਗੇ, ਇਹ ਚੀਜ਼ ਸਸਤੀ ਦੇਵਾਂਗੇ। ਕੀ ਉਮੀਦਾਂ ਨੇ ਸਰਕਾਰ ਤੋਂ?
ਸਾਨੂੰ ਤਾਂ ਜੀ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ।
ਠੀਕ ਹੈ।
ਹਾਂਜੀ, ਇੱਦਾਂ ਰੋਟੀ ਤਾਂ ਪਤਾ ਕਮਾ ਕੇ ਸਾਨੂੰ ਮਿਲਣਾ, ਕਿਸੇ ਨੇ ਕੁਛ ਨਹੀਂ ਦੇਣਾ ਹੈਗਾ।
ਹੂੰ
ਇਸ ਕਰਕੇ ਸਾਨੂੰ ਤਾਂ ਬਾਅਦ ਜਿਹੜੇ ਕਰਕੇ ਜਾਂਦੇ ਨੇ ਉਹ ਨਿਭਾਉਂਦੇ ਨਹੀਂ ਹੈਗੇ।
ਹੂੰ
ਇਸ ਕਰਕੇ ਠੀਕ ਹੈ, ਆਪਣਾ ਟਾਈਮ ਪਾਸ ਕਰਦੇ ਹਾਂ ਅਸੀਂ ਤਾਂ ਬੈਠ ਕੇ ਤੇ।
ਹੂੰ
ਹਾਂਜੀ, ਬਾਕੀ
ਤੇ ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਰਿਹਾ ਜੀ?
ਪਿਛਲੀ ਸਰਕਾਰ ਨੇ ਜੀ ਵਾਅਦੇ ਕੀਤੇ ਹੈ ਵੈਸੇ ਕੁਛ ਉਹਨਾਂ ਨੇ ਕੁਛ ਵਾਅਦੇ ਨਿਭਾਏ ਵੀ ਨੇ, ਜਿਹੜੇ ਗਰੀਬ ਲੋਕਾਂ ਦਾ ਫਾਇਦਾ ਵੀ ਕੀਤਾ ਉਹਨਾਂ ਨੇ ਅਤੇ ਮੁਹੱਲਾ ਕਲੀਨਿਕ ਵੀ ਖੋਲ੍ਹੇ ਨੇ ਔਰ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ ਇਸ ਗੱਲ ਦਾ।
ਹੂੰ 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 ਠੀਕ ਹੈ, ਬਹੁਤ ਵਧੀਆ ਸੁਝਾਅ ਲੋਕਾਂ ਦੇ ਕਿਤੇ ਨਾ ਕਿਤੇ। ਕੀ ਨਾਮ ਹੈ ਜੀ ਤੁਹਾਡਾ?
ਬੰਧਨ।
ਇੱਥੋਂ ਦੇ ਖੰਨਾ ਦੇ ਰਹਿਣ ਵਾਲੇ?
ਹਾਂਜੀ ਵੀਰੇ।
ਤੇ ਹੁਣ 2024 ਦੀ ਚੋਣ ਆ ਰਹੀ ਆ, ਬਹੁਤ ਸਾਰੇ ਕੈਂਡੀਡੇਟ ਆ ਰਹੇ ਆ, ਵੋਟਾਂ ਮੰਗ ਰਹੇ ਆ, ਉਮੀਦ ਕੀ ਹੈ ਸਰਕਾਰ ਤੋਂ ਹੁਣ ਨਵੀਂ ਸਰਕਾਰ?
ਵੀਰੇ, ਆਪਣੀ ਇੱਕੋ ਇੱਕ ਪਾਰਟੀ ਹੈ, ਸਰਦਾਰ ਵਿਕਰਮਜੀਤ ਸਿੰਘ ਖਾਲਸਾ, ਅਕਾਲੀ ਦਲ ਨੂੰ।
ਹੂੰ ਅੱਛਾ,
ਸਿੱਧਾ ਬੋਲ, ਪਤਾ ਲੱਗੂ।
ਬਸ ਉਹਨਾਂ ਨੂੰ ਵੋਟ ਪਾਵਾਂਗੇ, ਪਹਿਲੀ ਵੋਟ ਪਾਉਣੀ ਆ ਅਕਾਲੀ ਦਲ ਨੂੰ ਪਾਵਾਂਗੇ, ਵਧੀਆ ਸਰਕਾਰ ਆ।
ਠੀਕ ਹੈ ਜੀ। ਹੂੰ
ਆਹੀ ਕਹਿਣਾ ਚਾਹੁੰਦੇ ਨੇ ਲੋਕਾਂ ਨੂੰ ਕਿ ਸੋਚ ਸਮਝ ਕੇ ਉਮੀਦਵਾਰ ਚੁਣੋ ਆਪਣਾ, ਜੋ ਹੱਲ ਕਰ ਸਕੇ ਖੰਨੇ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਰ ਇੱਕ ਵਾਰੀ ਆਉਂਦੇ ਆ, ਸਾਰੇ ਕਹਿ ਜਾਂਦੇ ਆ ਖੰਨਾ ਜ਼ਿਲ੍ਹਾ ਬਣਾਵਾਂਗੇ, ਜ਼ਿਲ੍ਹਾ ਬਣਾਵਾਂਗੇ, ਪਰ ਕੋਈ ਬਣਾਉਂਦਾ ਨਹੀਂ ਗਾ ਜੀ।
ਬਣਾਉਂਦਾ ਨਹੀਂ। ਤੁਹਾਡਾ ਕੀ ਨਾਮ ਭਾਜੀ?
ਮੇਰਾ ਨਾਮ ਹੈ ਜੀ ਹਤਿੰਦਰ ਕੁਮਾਰ ਜੀ।
ਇੱਥੇ ਹੀ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ 24 ਦੀ ਚੋਣ ਆ ਰਹੀ ਆ, ਉਮੀਦ ਕੀ ਕਰ ਰਹੇ ਹੋ? ਕਿਉਂਕਿ ਤੁਸੀਂ ਫੈਮਿਲੀ ਵਾਲੇ ਵੀ ਹੋਵੋਗੇ, ਬੱਚੇ ਵੀ ਹੋਣਗੇ ਹਨਾ, ਜੇ ਬੱਚੇ ਹੋਣਗੇ ਤਾਂ ਪੜ੍ਹਾਈਆਂ ਹੋਣਗੀਆਂ, ਪੜ੍ਹਾਈਆਂ ਹੋਣ ਤਾਂ ਨੌਕਰੀ ਵੀ ਹੋਊਗੀ। ਉਮੀਦ ਕੀ ਕਰ ਰਹੇ ਹੋ ਸਰਕਾਰ ਤੋਂ ਜੀ?
ਬਸ ਜਿਹੜੀ ਪਾਰਟੀ ਕੰਮ ਕਰੂਗੀ ਜੀ ਵਧੀਆ, ਉਹਦੇ ਵੋਟ ਪਾਵਾਂਗੇ ਉਹਨਾਂ ਨੂੰ।
ਹੂੰ ਪਿਛਲੀ ਕਿਵੇਂ ਦੀ ਲੱਗੀ ਸਰਕਾਰ?
ਪਿਛਲੀ ਸਰਕਾਰ ਵਧੀਆ ਸੀਗੀ ਜੀ।
ਚੰਗੀ ਸੀਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਨੰਬਰ ਕਿੰਨੇ ਦਵੋਗੇ 10 ਚੋਂ ਦੇਣੇ ਪਏ ਤਾਂ?
ਉਹ ਹੁਣ 10 ਚੋਂ ਦੇ ਦਾਂਗੇ ਜੀ, 10 ਨੰਬਰ ਹੈ ਜੀ ਹੁਣ।
10 ਚੋਂ 10 ਨੰਬਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆ ਸੁਝਾਅ ਵਧੀਆ ਮਿਲ ਰਹੇ ਨੇ, ਲੋਕ ਉਮੀਦ ਵੀ ਨੇ, ਉਮੀਦਾਂ ਲਗਾਤਾਰ ਜਾਰੀ ਨੇ ਅਤੇ ਕਿਤੇ ਨਾ ਕਿਤੇ ਉਮੀਦ ਸਰਕਾਰ ਤੋਂ ਇਹੀ ਹੈ ਕਿ ਹੋਰ ਵਿਕਾਸ ਕੀਤੇ ਜਾਣ। ਭਾਜੀ ਹੋਰ ਇੱਥੇ ਮੌਜੂਦ। ਭਾਈ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਬਾਈ ਜੀ।
24 ਦੀ ਚੋਣ ਆ ਰਹੀ ਆ, ਕੈਂਡੀਡੇਟ ਸਾਰੇ ਮੈਦਾਨ ਦੇ ਵਿੱਚ ਨੇ, ਚੋਣ ਮੈਦਾਨ ਦੇ ਵਿੱਚ ਨੇ, ਕੀ ਉਮੀਦ ਕਰ ਰਹੇ ਸਰਕਾਰ ਤੋਂ ਭਾਈ?
ਬਾਈ ਜੀ, ਪਾਪਾ ਨੂੰ ਪਹਿਲਾਂ ਉਮੀਦ ਸੀ ਨਾ ਕੋਈ ਇਹਨਾਂ ਤੋਂ ਹੁਣ ਉਮੀਦ ਰੱਖਦੇ ਆ।
ਹੂੰ
ਠੀਕ ਆ ਨਹੀਂ?
ਤੇ ਸਰਕਾਰ ਦਾ ਰਵੱਈਆ ਕਿਵੇਂ ਦਾ ਰਿਹਾ ਪਿਛਲੀ ਸਰਕਾਰ ਦਾ?
ਆਪਾਂ ਨੂੰ ਯਾਰ ਪਸੰਦ ਨਹੀਂ ਹੈਗਾ ਰਵੱਈਆ, ਬਿਲਕੁਲ ਹੀ ਪਸੰਦ ਨਹੀਂ ਆਪਾਂ ਨੂੰ।
ਹੂੰ ਕੀ ਲੱਗਦਾ ਕਿ ਇਸ ਸੈਕਟਰ ਦੇ ਵਿੱਚ ਵਿਕਾਸ ਕਾਰਜ ਹੋਣੇ ਚਾਹੀਦੇ, ਭਾਵੇਂ ਹੈਲਥ, ਐਜੂਕੇਸ਼ਨ, ਤੁਹਾਡਾ ਕੀ ਮੰਨਣਾ ਹੈ?
ਬਾਈ ਜੀ, ਇਹ ਤਾਂ ਗੱਲ ਇਹ ਹੈ ਵੀ ਜੇ ਤਾਂ ਇਹਨਾਂ ਕੰਨੀ ਆ ਕੇ ਖੜ੍ਹ ਜਾਓ ਤਾਂ ਵਿਕਾਸ ਆ, ਜੇ ਅਸੀਂ ਇੱਧਰਲੇ ਪਾਸੇ ਖੜ੍ਹ ਜਾਓ ਤਾਂ ਤੁਹਾਡਾ ਸੱਤਿਆਨਾਸ਼ ਆ।
ਸਤਿਆਨਾਸ਼।
ਠੀਕ ਆ ਨਹੀਂ? ਆਹ ਵਿਕਾਸ ਆ ਇਹਨਾਂ ਦਾ।
ਠੀਕ ਹੈ, ਤੇ ਨੰਬਰ ਕਿੰਨੇ ਦਵੋਗੇ 10 ਚੋਂ ਦੇਣੇ ਪਏ ਸਰਕਾਰ ਨੂੰ?
ਬਾਈ ਜੀ, ਆਪਾਂ ਇੰਨੇ ਜੋਗੇ ਨਹੀਂ, ਆਪਾਂ ਜਿਹੜੀ ਗੱਲ ਦਿਲ ਦੀ ਤੀ ਤੁਹਾਨੂੰ ਦੱਸ।
ਠੀਕ ਹੈ ਜੀ, ਠੀਕ ਹੈ। ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਲੋਕ ਆਏ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੰਮ ਕਰ ਰਹੇ ਹੋ? ਇੱਕ ਕੀ ਨਾਮ ਆਪਣਾ ਪਹਿਲਾਂ?
ਜ਼ੈਦ।
2024 ਚੋਣ ਆ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਬਾਬਤ? ਉਮੀਦ ਕੀ ਹੈ ਸਰਕਾਰ ਤੋਂ?
ਸਰਕਾਰ ਤੋਂ ਭਾਈ ਇਹੀ ਉਮੀਦ ਹੈ ਆ ਜਿਹੜੀ ਆ ਖਰਚੇ ਹੈ ਜਾਂ ਕੰਮ ਹੋਏ ਜੇ ਜਿਵੇਂ ਹੋਏ ਪੈਟਰੋਲ ਦੇ ਰੇਟ ਬੜ ਰਹੇ ਅੱਜ ਕੱਲ੍ਹ, ਪੈਟਰੋਲ ਦੇ ਰੇਟ ਕਮ ਹੋਣੇ ਚਾਹੀਦੇ ਹੈ। ये गैस इतना महंगा हो रहा है, गैस कम होनी चाहिए, ये वाली चीज़ें और भी बहुत सी चीज़ें, बहुत आगे बहुत पीछे चला गया हमारा देश, इसीलिए थोड़ा बहुत।
ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਲੱਗਿਆ ਭਾਜੀ?
पिछली सरकार फिर भी ठीक थी, उन्होंने फिर भी वो कुछ वो करा उनसे पहले उसमें था कि सुकून में थे, अब थोड़ा औखा होता है इसमें।
ਠੀਕ ਹੈ ਜੀ, ਠੀਕ ਹੈ। ਵਧੀਆ ਵਿਚਾਰ ਜਾਣਨ ਨੂੰ ਮਿਲ ਰਿਹਾ ਲੋਕਾਂ ਦੇ। ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ ਬੈਠੇ ਹੋਏ ਆ, ਭਾਜੀ ਉਡੀਕ ਰਹੇ ਆ ਕਿਸੇ ਨੂੰ ਮਿਲਣ ਦਾ। ਕੀ ਨਾਮ ਹੈ ਭਾਈ?
मोहम्मद रिहान।
ਮੁਹੰਮਦ ਰਿਹਾਨ, ਲੈ ਵਧੀਆ ਨਾਮ ਆ ਤੁਹਾਡਾ ਵੀ ਹੈ। ਤੇ ਭਾਈ, 24 ਦੀ ਚੋਣ ਆ ਰਹੀ ਹੈ, ਬਹੁਤ ਸਾਰੇ ਉਮੀਦ ਹੁੰਦੀ ਹੈ ਸਰਕਾਰਾਂ ਤੋਂ, ਤੁਹਾਡੀ ਵੀ ਕੋਈ ਉਮੀਦ ਹੋਵੇਗੀ ਕਿ ਇਸ ਦਰਾਂ ਇੱਥੇ ਟੈਕਸ ਦਰਾਂ ਘੱਟ ਜਾਣ, ਨੌਕਰੀ ਮਿਲ ਜੇ, ਤੁਹਾਡੀ ਕੀ ਉਮੀਦ ਹੈ ਭਾਜੀ?
हमारे कोई उम्मीद नहीं भाई, कोई उम्मीद पूरा नहीं उतरता हमारी, उम्मीद लगाना बेकार है। हमें तो अपना काम से मतलब है बस।
ਅੱਛਾ, ਆਪਦੇ ਕੰਮ ਤੋਂ
हाँ, हमें और किसी से कोई उम्मीद नहीं।
ਤੇ ਭਾਜੀ, ਪਿਛਲੀ ਸਰਕਾਰ ਦਾ ਰਵੱਈਆ ਕਿਵੇਂ ਦਾ ਰਿਹਾ? ਵਧੀਆ ਰਹੀ? ਹੁਣ ਜੋ ਸਰਕਾਰ
बढ़िया, अब बढ़िया है, आम आदमी वाली बढ़िया है।
ਅੱਛਾ, ਇਹ ਵਧੀਆ।
हाँ।
ਨੰਬਰ ਕਿੰਨੇ ਦਊ ਕੇਂਦਰ ਸਰਕਾਰ ਨੂੰ, ਕਿੰਨੇ ਨੰਬਰ 10 ਤੋਂ?
10 में से 10 ही दे दो।
10 ਤੋਂ 10।
हाँ।
ਠੀਕ ਹੈ ਜੀ, ਠੀਕ ਹੈ। ਗੱਲਬਾਤ ਕਰ ਲੈਂਦੇ ਆ ਹੋਰਾਂ ਦੇ ਨਾਲ, ਜੋ ਬਾਜ਼ਾਰ ਦੇ ਵਿੱਚ ਆਮ ਲੋਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਨਾਮ ਹੈ ਜੀ? ਕੁਛ ਤਾਂ ਬੋਲੋਗੇ?
ਬਸ ਜੀ।
ਹੈ ਨਹੀਂ ਬੋਲਣਾ? ਠੀਕ ਹੈ ਜੀ। ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਜੀ?
My name is Shah Alam.
ਅੱਛਾ, ਤੇ ਇੱਥੇ ਹੀ ਕੰਮ ਕਰਦੇ ਹੋ?
हाँ जी, हाँ जी।
ਇਹ ਮੈਂ ਸੁਣਿਆ ਵੀ ਇਲਾਕਾ ਜ਼ਿਆਦਾਤਰ ਆਪਣੇ ਮੁਸਲਿਮ ਭਰਾਵਾਂ ਦਾ ਜ਼ਿਆਦਾ ਹੈ ਨਾ?
हाँ जी, हाँ जी। नहीं, सभी लोग रहते हैं, मुस्लिम, हिंदू।
ਜ਼ਿਆਦਾ ਹੈ ਮਤਲਬ ਕਿ ਥੋੜੇ ਜਿਹੇ ਇੱਥੇ ਖੰਨੇ ਇਲਾਕੇ?
नहीं, ऐसा कुछ नहीं है, सभी मिक्स लोग रहते हैं।
ਅੱਛਾ, ਚਲੋ ਕੋਈ ਨਾ। ਤੇ ਜਿਵੇਂ 24 ਦੀ ਚੋਣ ਆ ਰਹੀ ਹੈ ਭਾਜੀ, ਹਨਾ, ਬਹੁਤ ਸਾਰੀ ਉਮੀਦ ਸਰਕਾਰ ਤੋਂ ਹੁੰਦੀ ਆ, ਤੁਸੀਂ ਕੀ ਉਮੀਦ ਕਰ ਰਹੇ ਹੋ ਸਰਕਾਰ ਤੋਂ?
मैं सरकार से उम्मीद करूंगा, कांग्रेस को वोट देंगे हम और कांग्रेस से हम उम्मीद रखते हैं कि कांग्रेस अच्छा काम करेगी आने वाली जगह।
ਜੋ ਪਹਿਲਾਂ ਸਰਕਾਰ ਸੀਗੀ ਉਹ ਕਿਵੇਂ ਦੀ ਰਹੀ ਭਾਜੀ?
पहले सरकार अच्छी थी पर ठीक थी। मैं इस बारे में ज़्यादा बोलना नहीं चाहता सर।
ਚਲੋ ਕੋਈ ਚੱਕਰ ਹੀ ਨਹੀਂ। ਠੀਕ ਹੈ ਜੀ, ਠੀਕ ਠੀਕ। ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਵਿਚਾਰ ਜਾਣਨੇ ਭਾਜੀ, ਕੀ ਨਾਮ ਹੈ ਜੀ ਆਪਣਾ?
ਰਾਜੀਵ ਜਿੰਦਲ ਜੀ।
ਬੜੀ ਸੋਹਣੀ ਦੁਕਾਨ ਆ ਤੁਹਾਡੀ ਭਾਜੀ।
ਸ਼ੁਕਰੀਆ ਸਰ, ਧੰਨਵਾਦ।
ਤੇ 24 ਦੀ ਚੋਣ ਆ ਰਹੀ ਆ, 2024 ਦੀ।
ਹਾਂਜੀ।
ਵੋਟਾਂ ਮੰਗਣ ਆ ਰਹੇ ਨੇ ਕੈਂਡੀਡੇਟ, ਆ ਘਰਾਂ ਦੇ ਵਿੱਚ ਵੀ ਆਈ ਜਾਂਦੇ ਹੋਣੇ ਆ, ਦੁਕਾਨ ਦੇ ਵਿੱਚ ਵੀ। ਕਿਵੇਂ ਦੀ ਲੱਗੀ ਸਰਕਾਰ ਭਾਜੀ ਹੁਣ ਜੋ ਸਰਕਾਰ ਸੀਗੀ, ਹੁਣ 24 ਚੋਣ ਤੋਂ ਬਾਅਦ?
ਤਾਂ ਸਾਰੀਆਂ ਵਧੀਆ ਹੁੰਦੀਆਂ ਨੇ, ਸਰਕਾਰ ਨਹੀਂ ਕਦੇ ਕੋਈ ਮਾੜੀ ਹੁੰਦੀ ਹੈ ਨਾ। ਹਰ ਬੰਦੇ ਆਪਣੇ ਮੁੱਦੇ ਜ਼ਰੂਰ ਹੋ ਸਕਦੇ ਹੈ ਨਾ, ਔਰ ਹਰ ਸਰਕਾਰ, ਕੋਈ ਵੀ ਸਰਕਾਰ ਹਰ ਬੰਦੇ ਦਾ ਮੁੱਦਾ ਸੋਲਵ ਨਹੀਂ ਕਰ ਸਕਦੀ, ਕਦੇ ਵੀ ਨਹੀਂ ਕਰ ਸਕਦੀ ਹੈ ਨਾ। ਕਿਸੇ ਨੂੰ ਕੁਛ ਪਰੇਸ਼ਾਨੀ ਹੁੰਦੀ, ਕਿਸੇ ਨੂੰ ਕੁਛ ਪਰੇਸ਼ਾਨੀ, ਉਹ ਰਹਿਣੀ ਹੀ ਰਹਿਣਗੀਆਂ। ਲੇਕਿਨ ਸਰਕਾਰ ਕੰਮ ਕਰ ਰਹੀ ਹੈ ਆਪਣੇ ਲੈਵਲ ਤੇ, ਸੋਹਣਾ ਕੰਮ ਕਰ ਰਹੀ ਹੈ ਜੀ, ਸੋਹਣਾ ਕੰਮ ਕਰ ਰਹੀ ਹੈ ਸਰਕਾਰ, ਕੋਈ ਦਿੱਕਤ ਨਹੀਂ ਗੀ। ਸਭ ਤੋਂ ਵੱਡਾ ਮੁੱਦਾ ਬਿਜਲੀ ਫ੍ਰੀ ਦਾ ਜਿਹੜਾ ਦੇਖੋ ਹਰ ਘਰ 'ਚ ਹੈ ਨਾ, ਕੋਈ ਨਾ ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ, 300 ਯੂਨਿਟ ਬਿਜਲੀ ਫ੍ਰੀ ਮਿਲੇ ਅੱਜ ਦੀ ਡੇਟ 'ਚ ਬਹੁਤ ਬੜੀ ਗੱਲ ਹੈ ਇੱਕ ਇਹ ਹੈ ਨਾ ਜੀ। ਬਾਕੀ ਤਾਂ ਜੋ ਮਰਜ਼ੀ ਹੈ।
ਨਵੀਂ ਸਰਕਾਰ ਤੋਂ ਕੀ ਉਮੀਦ ਆ ਭਾਜੀ ਹੁਣ?
ਨਹੀਂ, ਨਵੀਂ ਸਰਕਾਰ ਤੋਂ ਉਮੀਦਾਂ ਕੁਛ ਨਹੀਂ ਹੁੰਦੀਆਂ ਵੀ ਬਸ ਵਪਾਰ ਨੂੰ ਬੜਾਵਾ ਮਿਲੇ ਹੈ ਨਾ, ਜਿਹੜੀ ਸ਼ਾਂਤੀ ਰਹੇ Punjab 'ਚ। ਹਾਂ, ਬਾਰਡਰ ਸਟੇਟ ਆ ਸਾਡਾ, ਪਰ ਥੋੜ੍ਹੀ ਸ਼ਾਂਤੀ ਹੋਵੇ ਚੰਗੀ ਗੱਲ ਹੈ ਨਾ ਜੀ। ਹਾਂ, ਬਹੁਤ ਜ਼ਰੂਰੀ ਹੈ। ਬਿਜ਼ਨਸਮੈਨ ਇੱਕੋ ਗੱਲ ਚਾਹੁੰਦਾ ਵੀ ਸ਼ਾਂਤੀ ਹੈ ਨਾ ਜੀ, ਕੋਈ ਉਰੇ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੁੰਦਾ, ਇੱਕ ਸ਼ਾਂਤੀ ਬਸ ਠੀਕ ਹੈ ਨਾ, ਮਾਹੌਲ ਵਧੀਆ ਹੋਵੇ।
ਬਿਲਕੁਲ ਉਹ ਤੁਹਾਡਾ ਕੀ ਨਾਮ ਹੈ ਭਾਜੀ?
ਵਿਜੇ ਕੁਮਾਰ।
ਤੇ ਕੀ ਕਹੋਗੇ ਹੁਣ 24 ਦੀ ਚੋਣ ਆ ਰਹੀ ਹੈ, ਇਲੈਕਸ਼ਨ ਆ ਰਹੇ ਨੇ, ਕੀ ਉਮੀਦ ਨੇ ਤੇ ਪਿਛਲੀ ਸਰਕਾਰ ਕਿਵੇਂ?
ਠੀਕ ਹੈ, ਸਾਰੀਆਂ ਸਰਕਾਰਾਂ ਵਧੀਆ ਨੇ, ਜਿਵੇਂ ਇਹਨਾਂ ਨੇ ਦੱਸਿਆ ਭਾਈ ਸਾਹਿਬ ਨੇ, ਸਰਕਾਰਾਂ ਸਾਰੀਆਂ ਵਧੀਆ ਹੁੰਦੀਆਂ ਨੇ। ਹਰ ਬੰਦਾ ਜ਼ੋਰ ਲਾਉਂਦਾ, ਹਰ MLA, ਹਰ MP, ਹਰ ਸਰਕਾਰ ਵੀ ਮੈਂ ਚੰਗਾ ਕੰਮ ਕਰਾਂ, ਪਰ ਬਿਜ਼ਨਸਮੈਨ ਤਾਂ ਇਹੀ ਚਾਹੁੰਦਾ ਵੀ ਸ਼ਾਂਤੀ ਰਵੇ ਸਭ ਤੋਂ ਪਹਿਲਾਂ ਤਾਂ, ਫੇਰ ਕੰਮ ਹੋਊਗਾ।
ਫੇਰ ਹੀ ਕੰਮ ਹੋਊਗਾ।
ਬਿਜ਼ਨਸਮੈਨ ਦਾ ਮੇਨ ਮੋਟਿਵ ਕੀ ਹੁੰਦਾ? ਸ਼ਾਂਤੀ ਰਵੇ। ਸ਼ਾਂਤੀ ਹੋਊਗੀ ਤੇ ਬਿਜ਼ਨਸ ਚੱਲੂਗਾ, ਬਿਜ਼ਨਸ ਚੱਲੂਗਾ ਸਰਕਾਰ ਨੂੰ ਟੈਕਸ ਜਾਣਗੇ, ਸਰਕਾਰ ਦੀ ਵੀ ਉੱਨਤੀ ਹੋਊ, ਵਪਾਰੀਆਂ ਦੀ ਵੀ ਉੱਨਤੀ ਹੋਊ, ਲੋਕਾਂ ਦੀ ਵੀ ਉੱਨਤੀ ਹੋਊ, ਸਾਰਿਆਂ ਦੀ ਤਰੱਕੀ ਹੋਊ ਜੇ ਸ਼ਾਂਤੀ ਹੋਊ। ਸਾਰੀਆਂ ਸਰਕਾਰਾਂ ਤੋਂ ਇਹੀ ਚਾਹੁੰਦੇ ਆ ਵੀ ਜੋ ਵੀ ਹੈਗਾ ਆਪਣਾ ਵਧੀਆ ਕੰਮ ਕਰਨ, ਵਧੀਆ ਤਰੀਕੇ ਨਾਲ ਕਰਨ, ਸ਼ਾਂਤੀ ਨਾਲ ਕਰਨ। ਗੱਲ ਖਤਮ।
ਵਿਚਾਰ ਹੋਰਾਂ ਦੇ ਵੀ ਜਾਣ ਲੈਂਦੇ ਆ ਜੋ ਇੱਥੇ ਕਿਤੇ ਨਾ ਕਿਤੇ ਕੰਮ ਕਰਦੇ ਨੇ ਰੋਜ਼ ਤੁਹਾਡੇ ਲੋਕ। ਭਾਜੀ ਕੀ ਨਾਮ ਹੈ ਜੀ? ਕੀ ਨਾਮ ਭਾਜੀ ਆਪਣਾ?
ਮੋਂਟੂ ਜਤਿੰਦਰ।
ਅੱਛਾ, ਇੱਥੇ ਖੰਨੇ ਦੇ ਰਹਿਣ ਵਾਲੇ?
ਹਾਂਜੀ।
ਹੁਣ 24 ਦੀ ਚੋਣ ਆ ਰਹੀ ਆ, ਇਲੈਕਸ਼ਨ ਨੇੜੇ ਆ, ਵੋਟ ਪਾਉਣ ਜਾਓਗੇ ਤੇ ਉਮੀਦ ਕੀ ਕਰ ਰਹੇ ਹੋ ਸਰਕਾਰ ਤੋਂ?
ਬਸ ਜੋ ਵੀ ਗੌਰਮੈਂਟ ਆਵੇ ਅੱਛੀ ਆਵੇ, ਲੋਕਾਂ ਦਾ ਕੰਮ ਕਰਨ, ਬਿਜ਼ਨਸ ਰਨ ਹੋਵੇ ਜ਼ਿਆਦਾ, ਬਸ ਇਹੀ ਆ ਸਰਕਾਰ ਤੋਂ। ਅਤੇ ਮੇਨ ਹੈ ਕੋਈ ਕਰਪਟ ਨਾ ਹੋਵੇ, ਸਾਫ ਸੁਥਰੀ ਸਰਕਾਰ ਆਵੇ।
ਜੋ ਹੁਣ ਸਰਕਾਰ ਸੀ ਉਹਦਾ ਉਹ ਕਿਵੇਂ ਦੀ ਲੱਗੀ ਭਾਜੀ?
ਅੱਛੀ ਉਹ ਵੀ।
ਉਹ ਵੀ ਵਧੀਆ ਸਰਕਾਰ।
ਹਾਂ, ਉਹ ਵੀ ਅੱਛੀ ਹੈ।
ਕਿੰਨੇ ਨੰਬਰ ਦੋਗੇ 10 ਚੋਂ ਦੇਣੇ ਆ?
ਦੇਖੋ ਜੀ, ਡਿਪੈਂਡ ਕਰਦਾ ਉਹਨਾਂ ਕੰਮ ਵੀ ਉਹਨਾਂ ਨੇ ਕੀਤੇ ਹੈ, ਜਿਵੇਂ ਕਾਫੀ ਅੱਛੇ ਕੰਮ ਕੀਤੇ ਆ, ਆਰਟੀਕਲ ਉਹਨਾਂ ਨੇ ਕੀਤਾ ਜਿਹੜਾ ਹਟਾਇਆ ਜੰਮੂ ਐਂਡ ਕਸ਼ਮੀਰ ਦੇ ਵਿੱਚੋਂ, ਹੋਰ ਡਿਵੈਲਪਮੈਂਟ ਵੀ ਕੀਤੀ ਹੈ ਇੰਡੀਆ ਦੀ, ਮਤਲਬ ਅੱਛਾ ਕੰਮ ਕੀਤਾ ਓਵਰਆਲ ਆਪਾਂ ਲਗਾ ਕੇ ਲਈ।
ਚੰਗਾ ਕੰਮ।
ਹਾਂਜੀ।
ਵਿਚਾਰ ਹੋਰਾਂ ਦੇ ਵੀ ਜਾਣ ਲੈਂਦੇ ਆ ਜੋ ਇੱਥੇ ਬਾਜ਼ਾਰ ਦੇ ਵਿੱਚ ਲੋਕ ਮੌਜੂਦ ਨੇ, ਲੋਕਾਂ ਦੇ ਨਾਲ ਕਿਤੇ ਨਾ ਕਿਤੇ ਵਾਹ ਪੈਂਦਾ। ਭਾਜੀ ਕੀ ਨਾਮ ਹੈ ਜੀ ਆਪਣਾ?
ਮੇਰਾ ਮਿੰਟੂ ਜੀ ਸਰ।
24 ਦੀ ਚੋਣ ਆ ਰਹੀ ਆ, ਬਹੁਤ ਸਾਰੇ ਵੋਟਰ ਨੇ ਉਮੀਦਾਂ ਕਰ ਰਹੇ ਨੇ ਸਰਕਾਰ ਇਹ ਵਾਅਦਾ ਕਰਕੇ ਜਾਂਦੀ ਆ ਜਾਂ ਪੂਰਾ ਕਰੂਗੀ ਤਾਂ ਫਿਰ ਵੋਟ ਪਾਵੇਂ। ਤੁਹਾਡੀ ਕੀ ਉਮੀਦ ਹੈ ਸਰਕਾਰ ਤੋਂ ਭਾਜੀ?
ਹਾਂਜੀ,
ਸਰਕਾਰ ਤੋਂ ਕੀ ਉਮੀਦ ਹੈ?
ਜੋ ਪਹਿਲੇ ਵਾਲੇ ਤੋਂ ਉਹੀ ਹੁਣ ਕੁਛ ਹੋ ਰਿਹਾ।
ਉਹੀ ਕੁਛ ਹੀ।
ਉਹੀ ਕੁਛ ਹੋ ਰਿਹਾ।
ਪਿਛਲੀ ਸਰਕਾਰ ਕਿਵੇਂ?
ਨਸ਼ਾ ਖੂਬ ਵਿਕ ਰਿਹਾ।
ਨਸ਼ਾ ਵਿਕ ਰਿਹਾ।
ਪੂਰੇ ਜੋਰਾਂ ਤੇ।
ਕਾਰਗੁਜ਼ਾਰੀ ਨੰਬਰ ਕਿੰਨੇ ਦੋਗੇ ਸਰਕਾਰ ਦੀ ਭਾਜੀ?
ਫਿਲਹਾਲ ਕਿਸੇ ਨੂੰ ਕੋਈ ਨਹੀਂ ਹੈ, ਸਭ ਇੱਕੋ ਹੀ ਨੇ।
ਇੱਕੋ ਜਿਹੇ।
ਕੋਈ ਮੋਦੀ ਨਹੀਂ, ਕੋਈ ਭਗਵੰਤ ਮਾਨ ਨਹੀਂ, ਕੋਈ ਕੁਛ ਨਹੀਂ, ਸਾਰੇ ਇੱਕੋ।
ਇੱਕੋ। ਠੀਕ ਠੀਕ ਜੀ, ਠੀਕ। ਤਾਂ ਬਹੁਤ ਸਾਰੇ ਲੋਕਾਂ ਦੇ ਕਿਤੇ ਨਾ ਕਿਤੇ ਵਿਚਾਰ ਇਹੀ ਨੇ ਕਿ ਸ਼ਾਂਤੀ ਬਣੀ ਰਹੇ, ਲਾਅ ਐਂਡ ਆਰਡਰ ਦੀ ਸਥਿਤੀ ਬਰਕਰਾਰ ਰਹੇ ਅਤੇ ਸਰਕਾਰ ਜੋ ਵੀ ਆਵੇ ਸ਼ਾਂਤੀ ਬਰਕਰਾਰ ਰੱਖੇ ਅਤੇ ਆਪਣਾ ਕੰਮ ਕਰਦੀ ਰਹੇ।